ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ farming. ਤਾਂ ਅੱਜ ਤੁਹਾਨੂੰ ਵੀਡੀਓ ਦੱਸਾਂਗੇ ਕਿ ਦੇਸੀ ਮੁਰਗੀ ਨੂੰ ਠੰਡ ਕਿਵੇਂ ਲੱਗਦੀ ਹੈ, ਜੋ ਕਿ ਠੰਡ ਦਾ ਮੌਸਮ ਚੱਲ ਰਿਹਾ ਹੈ ਤੇ ਕਿੱਦਾਂ ਮੁਰਗੀ ਬਿਮਾਰ ਹੋ ਜਾਂਦੀ ਹੈ। ਤਾਂ ਇਸ ਵੀਡੀਓ ਨੂੰ ਨੂੰ ਪੂਰਾ ਦੇਖੋ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਤੁਹਾਨੂੰ ਮੁਰਗੀ ਪਾਲਣ ਦੀਆਂ ਹੋਰ ਹੋਰ ਵੀਡੀਓ ਬਾਰੇ ਨਵੀਂ ਜਾਣਕਾਰੀ ਮਿਲਦੀ ਰਹੇ। ਤਾਂ ਦੇਖੋ, ਇੱਧਰ ਫਾਰਮ ਦੇ ਅੰਦਰ ਹੀਟਰ ਵਗੈਰਾ ਲਗਾਏ ਹਨ। ਇੱਧਰ ਦੇਖੋ, ਬਲਬ ਲਗਾਏ ਹਨ ਤਾਂ ਜੋ ਅੰਦਰ ਦੀ ਗਰਮੈਸ਼ ਬਣੀ ਰਹੇ, ਪਰ ਫਿਰ ਵੀ ਠੰਡ ਮੁਰਗੀ ਨੂੰ ਲੱਗ ਹੀ ਜਾਂਦੀ ਹੈ। ਤਾਂ ਫੀਡ ਵੀ ਪ੍ਰੋਪਰ ਤੇ ਪੂਰੀ ਪਾਈ ਹੈ, ਫੀਡ 'ਚ ਕੋਈ ਵੀ ਕਮੀ ਨਹੀਂ ਛੱਡੀ, ਕਿਉਂਕਿ ਫੀਡ ਗਰਮ ਹੁੰਦੀ ਹੈ। ਤਾਂ ਫਿਰ ਵੀ ਮੁਰਗੀ ਨੂੰ ਠੰਡ ਨੇ ਘੇਰ ਹੀ ਲਿਆ ਹੈ। ਦੇਖੋ ਮੁਰਗੀ ਨੂੰ ਕਿੱਦਾਂ ਠੰਡ ਲੱਗ ਗਈ ਹੈ ਤੇ ਮੁਰਗੀ ਦੇਖੋ ਗੁੱਠ 'ਚ ਲੱਗ ਕੇ ਬੈਠੀ ਹੈ ਤੇ ਦਾਣਾ ਵੀ ਘੱਟ ਖਾ ਰਹੀ ਖਾਂਦੀ ਹੈ, ਦਾਣਾ ਪਾਣੀ ਘੱਟ ਖਾਂਦੀ ਹੈ ਮੁਰਗੀ। ਤਾਂ ਦੇਖੋ, ਮੁਰਗੀ ਉੱਪਰ ਨੂੰ ਮੂੰਹ ਕਰਕੇ ਸਾਹ ਲੈ ਰਹੀ ਹੈ ਤੇ ਮੁਰਗੀ ਦੇ ਦੇਖੋ ਖੰਭ ਖਿਲਾਰ ਕੇ ਬੈਠੀ ਹੈ, ਖੜੀ ਹੈ ਤੇ ਕਈ ਮੁਰਗੀਆਂ ਪਿੱਛੇ ਦੇ ਮੂੰਹ ਕਰਕੇ ਬੈਠੀਆਂ ਹਨ। ਤਾਂ ਦੇਖੋ, ਨੇੜੇ ਕਰਕੇ ਤੁਹਾਨੂੰ ਦਿਖਾਉਂਦੇ ਹਾਂ, ਮੁਰਗੀ ਉੱਪਰ ਦੀ ਮੂੰਹ ਕਰਕੇ ਸਾਹ ਲੈਂਦੀ ਹੈ। ਤਾਂ ਇਸ ਨੂੰ ਦੇਖੋ, ਬਿਮਾਰੀ ਸੀ ਆਰ ਡੀ ਬਿਮਾਰੀ ਹੋ ਗਈ ਹੈ। ਤਾਂ ਇਹਨਾਂ ਮੁਰਗੀਆਂ ਨੂੰ ਬਚਾਉਣ ਲਈ ਫੀਡ ਵਿੱਚ ਜਵੈਣ ਮਿਲਾ ਕੇ ਲਗਾਤਾਰ ਪੰਜ ਦਿਨ ਲਈ ਦਿੰਦੇ ਰਹੋ ਤੇ ਹੋਰ ਘਰ 'ਚ ਦੇਸੀ ਖੁਰਾਕ ਹੁੰਦੀ ਹੈ, ਜਿਵੇਂ ਲਸਣ ਵਗੈਰਾ, ਅਦਰਕ ਵਗੈਰਾ ਦਾ ਪੇਸਟ ਬਣਾ ਕੇ ਮੁਰਗੀ ਨੂੰ ਖਿਲਾਉਂਦੇ ਰਹੋ। ਹਫ਼ਤੇ ਵਿੱਚ ਤਿੰਨ ਚਾਰ ਵਾਰੀ ਖਿਲਾਓ।
ਤਾਂ ਮੁਰਗੀ ਨੂੰ ਗਰਮੈਸ਼ 'ਚ ਰੱਖੋ ਔਰ ਫਾਰਮ ਵਿੱਚ ਹੀਟਰ ਵਗੈਰਾ ਲਗਾ ਦਿਓ ਤਾਂ ਜੋ ਮੁਰਗੀ ਨੂੰ ਗਰਮੈਸ਼ ਮਿਲ ਸਕੇ। ਅਤੇ ਹੋਰ ਲਸਣ ਵਗੈਰਾ ਦਾ ਪੇਸਟ ਬਣਾ ਕੇ ਪਾਣੀ ਵਿੱਚ ਮਿਲਾ ਕੇ ਪਾਉਂਦੇ ਰਹੋ ਤਾਂ ਮੁਰਗੀ ਆਪਣੇ ਆਪ ਠੀਕ ਹੋ ਜਾਵੇਗੀ। ਅਤੇ ਠੰਡ ਦੇ ਮੌਸਮ 'ਚ ਮੁਰਗੀ ਦੀ ਦੇਖਭਾਲ ਟਾਈਮ ਟਾਈਮ ਨਾਲ ਕਰਦੇ ਰਹੋ ਅਤੇ ਮੁਰਗੀ ਸਹੀ ਸਲਾਮਤ ਖਾਵੇ ਪੀਵੇਗੀ ਅਤੇ ਸਵਸਥ ਹੋਵੇਗੀ। ਦੇਖੋ, ਇੱਧਰ ਵੀ ਮੁਰਗੀਆਂ ਨੂੰ ਠੰਡ ਲੱਗ ਚੁੱਕੀ ਹੈ ਅਤੇ ਮੁਰਗੀਆਂ ਦੇਖੋ ਬਿਮਾਰ ਜਿਹੀਆਂ ਖੜ੍ਹੀਆਂ ਹਨ ਅਤੇ ਇਹਨਾਂ ਨੂੰ ਧੁੱਪ ਲਗਾ ਰਿਹਾ ਹਾਂ। ਰੱਬ ਨੇ ਵੀ ਕਾਫੀ ਧੁੱਪ ਬਹੁਤ ਸੋਹਣੀ ਕੱਢੀ ਹੈ ਅਤੇ ਇਹਨਾਂ ਨੂੰ ਧੁੱਪ ਲਗਾ ਰਿਹਾ ਹਾਂ ਮੁਰਗੀਆਂ ਨੂੰ ਕਿ ਧੁੱਪੇ ਮੁਰਗੀਆਂ ਬੈਠ ਸਕਣ ਅਤੇ ਧੁੱਪ ਸੇਕ ਸਕਣ। ਲਾ ਕੇ ਦੇਖਦੇ ਹਾਂ ਮੁਰਗੀਆਂ ਨੂੰ। ਚੱਲ ਟਰ ਟਰ ਟਰ। ਜਿੰਨਾ ਭੱਜਣਾ ਹੈ ਮੁਰਗੀਆਂ ਨੇ, ਓਨਾ ਭੱਜਦੀਆਂ ਨਹੀਂ। ਦੇਖੋ, ਠੰਡ ਜੋ ਲੱਗ ਚੁੱਕੀ ਹੈ ਮੁਰਗੀਆਂ ਨੂੰ। ਅਤੇ ਤੁਹਾਨੂੰ ਪਤਾ ਹੀ ਹੈ, ਘਰ 'ਚ ਆਮ ਆਪਣੇ ਇਲਾਜ ਹੁੰਦਾ ਹੀ ਹੈ ਕਿ ਲਸਣ, ਜਵੈਣ ਜਾਂ ਅਦਰਕ ਦਾ ਪੇਸਟ ਬਣਾ ਕੇ ਮੁਰਗੀ ਨੂੰ ਖਿਲਾਉਂਦੇ ਰਹੋ ਅਤੇ ਮੁਰਗੀ ਸਹੀ ਸਲਾਮਤ ਹੋਵੇਗੀ। ਤਾਂ ਇਹਨਾਂ ਨੂੰ ਪੇਸਟ ਬਣਾ ਕੇ ਦਿੱਤਾ ਜਾਵੇਗਾ ਤਾਂ ਜੋ ਮੁਰਗੀ ਸਹੀ ਸਲਾਮਤ ਹੋ ਸਕੇ। ਇੱਧਰ ਪਾਣੀ ਵਿੱਚ ਕਈ ਦਵਾਈਆਂ ਮਿਲਾਈਆਂ ਹਨ, ਪਾਣੀ ਵੀ ਤੇਜ਼ੀ ਤੇਜ਼ੀ ਨਾਲ ਪੀ ਰਹੀਆਂ ਹਨ।